ਕਈ ਵਾਰ ਅਸੀਂ ਕਹਿੰਦੇ ਹਾਂ ਕਿ ਅੰਮ੍ਰਿਤ ਵੇਲੇ ਉੱਠਣ ਨੂੰ ਤਾਂ ਬਹੁਤ ਚਿੱਤ ਕਰਦਾ ਹੈ, ਪਰ ਉੱਠਿਆ ਨਹੀਂ ਜਾਂਦਾ। ਇਹ ਸਭ ਆਲਸ ਦਾ ਨਤੀਜਾ ਹੁੰਦਾ ਹੈ। ਇਸ ਲਈ ਸਾਨੂੰ ਸਵੇਰੇ ਉੱਠਣ ਲਈ ਕੁਝ ਤਰੀਕੇ ਅਪਣਾਉਣੇ ਚਾਹੀਦੇ ਹਨ। ਰਾਤ ਨੂੰ ਸੌਣ ਤੋਂ ਪਹਿਲਾਂ ਜਦੋਂ ਅਸੀਂ ਵੱਧ ਭੋਜਨ ਛਕ ਲੈਂਦੇ ਹਾਂ ਤਾਂ ਨੀਂਦ ਵੱਧ ਆਉਂਦੀ ਹੈ। ਇਸ ਲਈ ਤੁਸੀਂ ਥੋੜ੍ਹੀ ਜਿਹੀ ਭੁੱਖ ਰੱਖ ਕੇ ਖਾਣਾ ਖਾਣਾ, ਜਿਸ ਨਾਲ ਆਲਸ ਨਹੀਂ ਪੈਂਦਾ ਅਤੇ ਅੰਮ੍ਰਿਤ ਵੇਲੇ ਉੱਠਿਆ ਜਾ ਸਕਦਾ ਹੈ। ਵੱਧ ਖਾਣਾ ਖਾਣ ਨਾਲ ਆਲਸ ਪੈ ਜਾਂਦਾ ਹੈ ਅਤੇ ਰਜਾਈ ਵਿੱਚੋਂ ਵੀ ਉੱਠਣਾ ਔਖਾ ਲੱਗਦਾ ਹੈ। ਜੇਕਰ ਤਿੰਨ ਰੋਟੀ ਦੀ ਭੁੱਖ ਹੈ ਤਾਂ ਦੋ ਛਕੋ, ਜੇਕਰ ਚਾਰ ਦੀ ਭੁੱਖ ਆ ਤਾਂ ਤਿੰਨ ਛਕੋ। ਇਸ ਨਾਲ ਤੁਹਾਡਾ ਆਲ ਤੁਹਾਨੂੰ ਆਲਸ ਨਹੀਂ ਪਵੇਗਾ। ਇਸ ਤਰ੍ਹਾਂ ਜ਼ਰੂਰ ਕਰਕੇ ਵੇਖੋ। ਸਮੇਂ ਸਿਰ ਸੌਣਾ ਅਤੇ ਸਮੇਂ ਸਿਰ ਜਾਗਣਾ। ਜਦੋਂ ਅਸੀਂ ਲੇਟ ਸੌਂਦੇ ਹਾਂ ਤਾਂ ਸਵੇਰੇ ਜਾਗਣਾ ਔਖਾ ਹੋ ਜਾਂਦਾ ਹੈ। ਇਸ ਲਈ ਰਾਤ ਨੂੰ ਸਮੇਂ ਸਿਰ ਸੌਣਾ ਚਾਹੀਦਾ ਹੈ ਅਤੇ ਨੀਂਦ, ਕਿਉਂਕਿ ਨੀਂਦ ਪੂਰੀ ਹੋਵੇਗੀ ਤਾਂ ਸਾਨੂੰ ਆਲਸ ਨਹੀਂ ਪਵੇਗਾ ਅਤੇ ਸਵੇਰੇ ਨੀਂਦ ਨਹੀਂ ਆਵੇਗੀ। ਦੇਖੋ ਪੰਛੀ ਕਿਵੇਂ ਵੇਲੇ ਨੂੰ ਸੰਭਾਲ ਲੈਂਦੇ ਹਨ। ਸਵੇਰ ਸਮੇਂ ਉੱਠਦੇ ਨੇ ਅਤੇ ਸੰਗੀਤ ਪੈਦਾ ਕਰਦੇ ਹਨ। ਜੇਕਰ ਰਾਤ ਵੇਲਾ ਸੰਭਾਲਦੇ ਹੋ ਤਾਂ ਹੀ ਅੰਮ੍ਰਿਤ ਵੇਲਾ ਸੰਭਾਲਿਆ ਜਾ ਸਕਦਾ ਹੈ। ਅਲਾ ਤੀਜੀ ਵਿਧੀ ਹੈ ਅਲਾਰਮ ਲਗਾਉਣਾ। ਕਈ ਲੋਕ ਅਲਾਰਮ ਤਾਂ ਲਗਾ ਲੈਂਦੇ ਆ, ਪਰ ਅਲਾਰਮ ਬੰਦ ਕਰਕੇ ਫਿਰ ਸੌਂ ਜਾਂਦੇ ਹਨ। ਤਾਂ ਦੋ ਅਲਾਰਮ ਲਗਾ ਲਓ। ਜਿਵੇਂ ਕਿ ਕਿਸੇ ਨੇ ਚਾਰ ਵਜੇ ਉੱਠਣ ਦਾ ਅਲਾਰਮ ਲਗਾਉਣਾ ਹੈ ਤਾਂ ਇੱਕ ਅਲਾਰਮ ਚਾਰ ਦਸ ਦਾ ਜਾਂ ਸਵਾ ਚਾਰ ਵਜੇ ਦਾ ਲਗਾ ਲਓ, ਤਾਂ ਜੋ ਤੁਹਾਨੂੰ ਜਾਗ ਆ ਜਾਵੇ। ਇੱਕ ਹੋਰ ਪਰਮਾਤਮਾ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਕਿ ਸਾਨੂੰ ਅੰਮ੍ਰਿਤ ਵੇਲਾ ਸੰਭਾਲਣ ਦੀ ਦਾਤ ਬਖਸ਼ਿਸ਼ ਕਰੋ। ਬਹੁਤ ਸਾਰੇ ਪਿਆਰੇ ਅਜਿਹੇ ਹਨ ਜੋ ਬਿਨਾਂ ਅਲਾਰਮ ਤੋਂ ਵੀ ਜਲਦੀ ਉੱਠ ਜਾਂਦੇ ਹਨ। ਪਰਮਾਤਮਾ ਦੀ ਉਹਨਾਂ 'ਤੇ ਅਪਾਰ ਕਿਰਪਾ ਰਹਿੰਦੀ ਹੈ। ਜੇਕਰ ਅਸੀਂ ਰਾਤ ਨੂੰ ਸੌਣ ਵੇਲੇ ਇਹ ਸੋਚ ਕੇ ਸੋਈਏ ਕਿ ਅੰਮ੍ਰਿਤ ਵੇਲਾ ਉੱਠਣਾ ਹੈ, ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਹੇ ਪਰਮਾਤਮਾ, ਮੈਨੂੰ ਅੰਮ੍ਰਿਤ ਵੇਲਾ ਸੰਭਾਲਣ ਦੀ ਦਾਤ ਬਖਸ਼ਿਸ਼ ਕਰੋ, ਤਾਂ ਪਰਮਾਤਮਾ ਦੀ ਕਿਰਪਾ ਜ਼ਰੂਰ ਹੁੰਦੀ ਹੈ। ਸਵੇਰੇ ਅੰਮ੍ਰਿਤ ਵੇਲੇ ਤੁਹਾਡੀ ਅੱਖ ਜ਼ਰੂਰ ਖੁੱਲ੍ਹੇਗੀ। ਉਸ ਸਮੇਂ ਬੈਠ ਕੇ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ ਕਿ ਹੇ ਪਰਮਾਤਮਾ, ਤੁਹਾਡਾ ਧੰਨਵਾਦ ਕਿ ਸਵੇਰੇ ਵੇਲੇ ਤੁਸੀਂ ਵੇਲਾ ਸੰਭਾਲਣ ਦੀ ਦਾਤ ਬਖਸ਼ੀ ਹੈ, ਅਤੇ ਉੱਠ ਕੇ ਇਸ਼ਨਾਨ ਕਰਕੇ ਆਪਣਾ ਨਿਤਨੇਮ ਜ਼ਰੂਰ ਕਰੋ। ਜਦੋਂ ਤੁਸੀਂ ਸਵੇਰੇ ਆਪਣੇ ਆਪ ਨੂੰ ਉੱਠਣ ਲਈ ਪ੍ਰੇਰਿਤ ਕਰੋਗੇ ਕਿ ਅੱਜ ਮੈਂ ਅੰਮ੍ਰਿਤ ਵੇਲਾ ਸੰਭਾਲਣਾ ਹੈ ਤਾਂ ਗੁਰੂ ਦਾ ਬਚਨ ਮੰਨਣਾ ਹੈ, ਉਸ ਦੀ ਕਿਰਪਾ, ਉਹਨਾਂ ਦੀ ਕਿਰਪਾ ਜ਼ਰੂਰ ਹੁੰਦੀ ਹੈ। ਸਾਨੂੰ ਆਪਣੇ ਮਨ ਵਿੱਚ ਚੰਗੇ ਵਿਚਾਰ ਲੈ ਕੇ ਆਉਣੇ ਚਾਹੀਦੇ ਹਨ। ਇਸ ਲਈ ਅੰਮ੍ਰਿਤ ਵੇਲਾ ਸੰਭਾਲਣਾ ਚਾਹੀਦਾ ਹੈ। ਅਸੀਂ ਗੁਰੂਆਂ ਪੀਰਾਂ ਦੇ ਦਿਨ ਮਨਾਉਂਦੇ ਹਾਂ, ਪਰ ਅਸੀਂ ਗੁਰੂ ਨੂੰ ਜ਼ਰੂਰ ਮੰਨਦੇ ਹਾਂ, ਪਰ ਗੁਰੂ ਦੀ ਨਹੀਂ ਮੰਨਦੇ। ਇਸ ਲਈ ਸਾਨੂੰ ਗੁਰੂ ਦੀ ਸਿੱਖਿਆ ਦੇ ਰਸਤੇ 'ਤੇ ਜ਼ਰੂਰ ਚੱਲਣਾ ਚਾਹੀਦਾ ਹੈ।